ਯੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੁਣ ਹੰਗਾਰਾ ਮਿਲ ਰਿਹਾ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਂਹ ਵੀ ਕੰਟਰੋਲ ਕਰਾਂਗੇ। ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ, ਉਧਰ ਨੂੰ ਪੈਟਰੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ। 6 ਨੌਜਵਾਨ ਸੀ, ਉਹਨਾਂ ਛਿਆਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ।
ਅੱਧੀ ਦਰਜਨ ਨੌਜਵਾਨ ਝਾੜੀਆਂ ਦੀ ਓਟ ਲੈ ਕੇ ਕਰ ਰਹੇ ਸੀ ਨਸ਼ਾ, ਪੁਲਿਸ ਨੇ ਚੁੱਕ ਲਏ ਅਤੇ ਮਾਮਲਾ ਦਰਜ ਕਰ ਨਸ਼ਾ ਛੁਡਾਊ ਕੇਂਦਰ 'ਚ ਕਰਵਾਇਆ ਦਾਖਲ। ਦੋ ਹੋਰ ਨਸ਼ਾ ਤਸਕਰ 10 ਗ੍ਰਾਮ ਚਿੱਟੇ ਸਮੇਤ ਕੀਤੇ ਗ੍ਰਿਫਤਾਰ। punjab ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਪੁਲਿਸ ਮੁਸਤੈਦੀ ਨਾਲ ਨਸ਼ਾ ਵੇਚਣ ਅਤੇ ਕਰਨ ਵਾਲਿਆਂ ਨੂੰ ਲੱਭ-ਲੱਭ ਕੇ ਉਨ੍ਹਾਂ ਖਿਲਾਫ ਮਾਮਲੇ ਦਰਜ ਕਰ ਰਹੀ ਹੈ। ਥਾਣਾ ਕਾਦੀਆਂ ਦੀ ਪੁਲਿਸ ਵੱਲੋਂ ਚਿੱਟਾ ਵੇਚਣ ਜਾ ਰਹੇ ਦੋ ਨਸ਼ਾ ਤਸਕਰਾਂ ਨੂੰ 10 ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਝਾੜੀਆਂ ਦੀ ਓਟ ਲੈ ਕੇ ਨਸ਼ਾ ਕਰ ਰਹੇ 6 ਨੌਜਵਾਨਾਂ ਨੂੰ ਵੀ ਫੜਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਇਹਨਾਂ ਨੂੰ ਫੜ ਕੇ 27 ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਦਾਲਤ ਦੇ ਹੁਕਮਾਂ ਤੇ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਵਾ ਦਿੱਤਾ ਗਿਆ ਅਤੇ ਇਹ ਜਦੋਂ ਨਸ਼ਾ ਪੂਰੀ ਤਰ੍ਹਾਂ ਛੱਡ ਨਹੀਂ ਦੇਣਗੇ, ਇਹਨਾਂ ਨੂੰ ਮੁੜ ਤੋਂ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਕਾਦੀਆਂ ਦੇ ਮੁਖੀ ਨਿਰਮਲ ਸਿੰਘ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ DGP ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੁਣ ਹੰਗਾਰਾ ਮਿਲ ਰਿਹਾ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਂਹ ਵੀ ਕੰਟਰੋਲ ਕਰਾਂਗੇ। ਕੱਲ੍ਹ ਇਸੇ ਬਿਹਾਫ ਤੇ ਜਿਹੜਾ ਵਾ ਮੈਂ ਇੱਕ ਭਾਨੂ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦੇਰ ਤੋਂ ਤਲਾਸ਼ ਸੀ ਕਿ ਇਹ ਕਾਫੀ ਜ਼ੋਰਾਂ 'ਤੇ ਸਮਾਨ ਵੇਚਦਾ, ਤੇ ਮੈਂ ਭਾਨੂ ਨੂੰ ਤੇ ਬੱਬਲ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅੱਗੇ ਡਿਲੀਵਰ ਕਰਨ ਜਾ ਰਹੇ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ। ਉਸ ਤੋਂ ਇਲਾਵਾ ਅਸੀਂ ਇੱਕ ਭੰਗਵਾ ਰੋਡ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ, ਉਧਰ ਨੂੰ ਪੈਟਰੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ। 6 ਨੌਜਵਾਨ ਸੀ, ਉਹਨਾਂ ਛਿਆਂ ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ, ਜਿਹਦੇ ਤਹਿਤ ਕਿ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲ ਹੈ ਸਾਡਾ, ਉੱਥੇ ਡੀ ਐਡਿਕਸ਼ਨ ਸੈਂਟਰ ਬਣੇ ਆ, ਉੱਥੇ ਰੱਖਿਆ ਜਾਂਦਾ ਹੈ। ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ, ਉਦੋਂ ਫਿਰ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਡਿਸਚਾਰਜ ਕਰਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਗਾਂਹ ਤੋਂ ਵੀ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ। ਨਸ਼ੇ ਵਾਲੇ ਕਿਸੇ ਨੂੰ ਵੀ ਜਿਹੜਾ ਵਾ ਉਹ ਬਖਸ਼ਿਆ ਨਹੀਂ ਜਾਏਗਾ।
ਔਰ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕੁਐਸਟ ਹੈ, ਮਿੰਨਤ ਹੈ ਕਿ ਸਾਡਾ ਸਹਿਯੋਗ ਦਿਓ। ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਹੈ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ, ਵੇਚਣ ਵਾਲੇ ਦਾ ਤੇ ਬਹੁਤ ਜਲਦੀ ਦਿਓ, ਜਿਹੜਾ ਕਰਨ ਵਾਲਾ ਵਾ ਦਾ ਇਹ ਦੱਸੋ, ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ, ਜਿੱਥੇ ਉਹਦਾ ਫ੍ਰੀ ਦੇ ਵਿੱਚ ਇਲਾਜ ਹੋਵੇਗਾ।
ਨਾਮ ਗੁਪਤ ਰੱਖਿਆ ਜਾਏਗਾ ਜਿਹੜਾ ਇਤਲਾਹ ਦੇਗਾ?
ਬਿਲਕੁਲ ਜੀ, ਕਿਸੇ ਦਾ ਨਾਂ ਸਾਹਮਣੇ ਨਹੀਂ ਆਏਗਾ। ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ, ਵੇਚਣ ਵਾਲੇ ਤੇ ਜਿਹੜੇ ਐਡਿਕਟਡ ਸੀਗੇ, ਉਹ ਕਾਬੂ ਕੀਤੇ ਨੇ। ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਂ ਨਹੀਂ ਆਇਆ ਸਾਹਮਣੇ ਕਿ ਕਿਹਨੇ ਮੈਨੂੰ ਫੜਾਏ, ਕਿਹਨੇ ਨਹੀਂ।